ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਕਿ ਸਮੁੱਚੀ ਸਿੱਖ ਕੌਮ ਨੂੰ ਇਸ ਬਾਰੇ ਪਤਾ ਹੈ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਹਰ ਸਿੱਖ ਇੱਕ ਵਿਸ਼ੇ ਨਾਲ ਜੁੜਿਆ ਹੋਇਆ ਹੈ ਕਿ ਜਿਹੜੇ ਨੱਬੇ ਤੋਂ ਲੈ ਕੇ ਜਾਂ ਉਸ ਤੋਂ ਕੁਝ ਸਮਾਂ ਪਹਿਲਾਂ ਜਾਂ ਬਾਅਦ ਜਿਹੜੇ ਸਿੱਖ ਜੇਲ੍ਹਾਂ ਦੇ ਵਿੱਚ ਸਰਕਾਰਾਂ ਵੱਲੋਂ ਦੀ ਬੰਦ ਕੀਤੇ ਗਏ, ਡੱਕੇ ਗਏ, ਉਹਨਾਂ ਨੂੰ ਤਕਰੀਬਨ ਆਪਣੀ ਜਿਹੜੀ ਜੇਲ੍ਹ ਦੀ ਸਜ਼ਾ ਹੈ ਕਾਨੂੰਨੀ ਤੌਰ ਤੇ ਉਸ ਤੋਂ ਵੱਧ ਉਹ ਸਜ਼ਾ ਭੁਗਤ ਚੁੱਕੇ ਨੇ, ਪਰ ਅੱਜ ਵੀ ਉਹਨਾਂ ਨੂੰ ਰਿਹਾਈ ਨਹੀਂ ਮਿਲ ਰਹੀ। ਉਹਨਾਂ ਦੇ ਪਰਿਵਾਰ ਜਿੱਥੇ ਉਡੀਕ ਰਹੇ ਨੇ, ਸਮੁੱਚੀ ਕੌਮ ਇਸ ਪੱਖੋਂ ਚਿੰਤਾ ਤੋਂ ਰਿਹਾ। ਅੱਜ ਇਹ ਵਿਸ਼ਾ ਬੜਾ ਕੌਮ ਦੇ ਵਿੱਚ ਗੰਭੀਰ ਬਣਿਆ ਹੋਇਆ ਹੈ। ਤੇ ਦਾਸ Paramjeet Singh uttarakhand, ਆਪ ਸਮੂਹ ਸੰਗਤ ਜਾਣਦੇ ਹੋ ਕਿ ਇਹ uttarakhand ਬਿਲਕੁਲ ਯੂਪੀ ਦੇ ਨਾਲ ਹੈ। ਸਾਡੇ ਬਿਲਕੁਲ ਨਜ਼ਦੀਕ ਬਰੇਲੀ ਸ਼ਹਿਰ ਪੈਂਦਾ ਹੈ, ਜਿਸ ਵਿੱਚ ਸਰਦਾਰ ਵਰਿਆਮ ਸਿੰਘ ਜੀ ਜੋ ਕਿ ਤਕਰੀਬਨ ਚੌਵੀ ਸਾਲ ਹੋ ਚੁੱਕੇ ਨੇ, ਉਹ ਜੇਲ੍ਹ ਦੇ ਵਿੱਚ ਨੇ ਤੇ ਉਹਨਾਂ ਦੇ ਸਪੁੱਤਰ ਨੇ ਜੋ ਕਿ ਅੱਜ ਇਸ ਕੇਸ ਦੀ ਕਾਰਵਾਈ ਕਾਫੀ ਸਮੇਂ ਤੋਂ ਕਰ ਰਹੇ ਨੇ। ਤੇ ਇਹਨਾਂ ਨਾਲ ਅਸੀਂ ਕੁਝ ਗੱਲ ਚਰਚਾ ਬਾਰੇ ਤੁਹਾਡੇ ਨਾਲ ਸਾਂਝ ਪਾਣੀ ਹੈ ਕਿ ਇਹ ਕੇਸ ਕਿੱਦਾਂ ਤੁਰੇ ਹੋਏ ਨੇ, ਇਹਨਾਂ ਤੇ ਅੱਜ ਤੱਕ ਕੀ ਵਰਕ ਹੋਇਆ ਹੈ ਤੇ ਜਿਹੜਾ ਕੌਮ ਦਾ ਯੋਗਦਾਨ ਹੈ ਉਹ ਇਸ ਪਰਿਵਾਰ ਨੂੰ ਕਿਸ ਰੂਪ ਚ ਮਿਲਿਆ ਤਾਂ ਮਿਲਦਾ ਰਿਹਾ ਹੈ। ਤੇ ਸੋ ਵੀਰ ਜੀ, ਆਪ ਜੀ ਦਾ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਜੀ।
ਹਾਂਜੀ।
ਇਹ ਆਪ ਜੀ ਦੇ ਜਿਹੜੇ ਇਹ ਛੇ ਸੱਤ ਲਿਸਟ ਰੱਖੀ ਗਈ ਹੈ ਜਿਹੜੇ ਜੇਲ੍ਹ 'ਚ ਨੇ, ਉਹਨਾਂ ਵਿੱਚੋਂ ਆਪ ਜੀ ਦੇ ਪਿਤਾ ਜੀ ਵਰਿਆਮ ਸਿੰਘ ਜੀ, ਇਹ ਇਹ ਬਰੇਲੀ ਜੇਲ੍ਹ ਤੋਂ ਵਿੱਚ ਹੀ ਨੇ,
ਹਾਂ, ਭਾਈ ਵਰਿਆਮ ਸਿੰਘ ਜੀ। ਹਾਂਜੀ ਹਾਂਜੀ। ਹਾਂ, ਇਹ ਬਰੇਲੀ ਸੈਂਟਰ ਜੇਲ੍ਹ ਬਰੇਲੀ 'ਚ।
ਸ਼ੁਰੂ ਤੋਂ ਉੱਥੋਂ ਹੀ ਨੇ, ਨੱਬੇ ਤੋਂ ਲੈ ਕੇ ਮਨ ਨੱਬੇ ਤੋਂ ਲੈ ਕੇ ਹੁਣ ਦੋ ਹਜ਼ਾਰ ਪੰਦਰਾਂ ਚੜ੍ਹ ਗਿਆ ਤੇ ਇਹ ਤਕਰੀਬਨ ਚੌਵੀ ਪੱਚੀ ਸਾਲ ਦਾ ਜਿਹੜਾ ਸਮਾਂ ਬਣਦਾ ਉਹ ਲਗਾਤਾਰ ਜੇਲ੍ਹ ਵਿੱਚ ਨੇ, ਅੰਦਰ ਹੀ ਸਜ਼ਾ ਇਹ ਉਦੋਂ ਦੀ ਕੱਟ ਰਹੇ ਨੇ।
ਸ਼ੁਰੂ ਤੋਂ ਨੱਬੇ ਤੋਂ ਜੀ। ਹਾਂਜੀ, ਨੱਬੇ ਤੋਂ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਅੰਦਰ ਹੀ ਕੱਟੀ ਇਹਨਾਂ ਨੇ ਮਤਲਬ। ਹਾਂਜੀ।
ਹੁਣ ਉਹਨਾਂ ਦੀ ਉਮਰ ਕਿੰਨੀ ਹੈ?
ਹਾਂ, ਹੁਣ ਅੱਸੀ ਸਾਲ ਉਮਰ ਹੋ ਗਈ ਉਹਨਾਂ ਦੇ ਅੰਦਰ ਹੀ।
ਅੱਸੀ ਸਾਲ ਦੀ ਉਮਰ ਹੋ ਚੁੱਕੀ ਹੈ ਉਹਨਾਂ ਦੀ।
ਹਾਂਜੀ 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 ਹਾਂਜੀ।
ਤੇ ਉਹਨਾਂ ਦੇ ਜੇਲ੍ਹ ਜਾਣ ਤੋਂ ਬਾਅਦ ਤੁਸੀਂ ਪਰਿਵਾਰ ਨੇ ਕਿਵੇਂ ਬਸਰ ਕੀਤਾ ਹੈ?
ਹਾਂਜੀ। ਉਸ ਤੋਂ ਵੇਖੋ ਇਸ ਤਰ੍ਹਾਂ ਜੀ ਵੀ ਜਦੋਂ ਅੰਦਰ ਗਏ ਆ, ਉਦੋਂ ਮੇਰੀ ਪੰਜ ਸਾਲ ਦੀ ਆਯੂ ਸੀਗੀ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਮਦਰ ਮਤਲਬ ਮਗਰ ਜਾਂਦੇ ਰਹੇ ਆ, ਉਹ ਆਪਣਾ ਦੁੱਖ ਦਾ ਦੱਸਦੇ ਰਹੇ ਪਏ।
ਅੱਛਾ ਜੀ,
ਅਸੀਂ ਵੇਖਦੇ ਰਹੇ ਹਾਂ ਵੀ ਬੜੇ ਘਰੋਂ ਸਾਡਾ ਸਾਡਾ ਜਿਹੜਾ ਸ਼ਹਿਰ ਆ ਉਹ ਦਸ ਪੰਦਰਾਂ ਕਿਲੋਮੀਟਰ ਪੈ ਜਾਂਦਾ।
ਠੀਕ ਹੈ ਜੀ।
ਕਈ ਵਾਰ ਤੁਰ ਕੇ ਆਇਆ ਕਰਨਾ, ਕਈ ਵਾਰ ਸਾਡਾ ਅਸੀਂ ਨਾਲ ਹੁੰਦੇ ਸੀ ਉਹਨਾਂ ਦੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਸਾਡੇ ਮਾਮਾ ਜੀ ਨੇ ਬਹੁਤ ਸਾਥ ਦਿੱਤਾ।
ਠੀਕ ਹੈ,
ਸਾਡੇ ਮਾਮਾ ਸਤਨਾਮ ਸਿੰਘ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਵੈਸੇ ਹੁਣ ਤੱਕ ਵੀ ਮੇਰੇ ਨਾਲ ਜਾਂਦੇ ਆ ਜਿੱਥੇ ਕਿਤੇ ਵੀ, ਜੇ ਕਿਤੇ ਸਾਨੂੰ ਮਤਲਬ ਪੈਸੇ ਦੀ ਵੀ ਲੋੜ ਪੈਂਦੀ, ਉਹਨਾਂ ਨਾਲ ਮਤਲਬ ਬਹੁਤ ਸਾਡੀ ਮਦਦ ਕਰਦੇ ਰਹੇ ਆ।
ਠੀਕ ਹੈ, ਠੀਕ ਹੈ,
ਉਹਨਾਂ ਨੇ ਸਾਡਾ ਮਤਲਬ ਹੱਥ ਫੜਿਆ ਜਿੰਨੇ ਚਿਰ ਅਸੀਂ ਨਹੀਂ ਮਤਲਬ ਕਰ ਜੋਗੇ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਮੈਂ ਜਿਹੜਾ ਵਾ ਇਸ ਲਾਈਨ ਦੇ ਵਿੱਚ ਪਿਆ ਵਾਂ, ਮੈਂ ਲਗਭਗ ਦਸ ਕੁ ਸਾਲ ਹੋ ਗਏ ਆ ਇਹਦੇ ਵਿੱਚ ਪਿੱਛੇ ਪਏ ਨੂੰ, ਜਦੋਂ ਮੈਂ ਆਪਣੀ ਸੰਭਾਲ ਸੰਭਾਲੀ ਆ।
ਅੱਛਾ ਜੀ। ਠੀਕ ਹੈ ਵੀਰ ਜੀ।
ਫਿਰ ਮੈਂ ਨਾ ਇੱਕ ਅਪੀਲ ਅਸੀਂ ਕੀਤੀ ਹਾਈ ਕੋਰਟ 'ਤੇ, ਉਹ ਵੀ ਸਾਡੀ ਖਾਰਜ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਇੱਕ ਅਪੀਲ ਆਪਣੇ ਸੁਪਰੀਮ ਕੋਰਟ 'ਤੇ ਕੀਤੀ, ਉਹ ਵੀ ਖਾਰਜ ਹੋ ਗਈ।
ਸੁਪਰੀਮ ਕੋਰਟ। ਠੀਕ ਹੈ।
ਉਸ ਤੋਂ ਬਾਅਦ 'ਚ ਥੋੜ੍ਹਾ ਚਿਰ ਰੁਕ ਕੇ ਫਿਰ ਅਪੀਲ ਅਸੀਂ ਕੀਤੀ, ਉਹ ਵੀ ਖਾਰਜ ਹੋ ਗਈ।
ਠੀਕ ਹੈ। ਠੀਕ ਹੈ।
ਹਾਂਜੀ। ਉਸ ਤੋਂ ਬਾਅਦ ਸਾਡੇ ਸਿਸਟਰਾਂ, ਮਤਲਬ ਦੋ ਸਿਸਟਰਾਂ ਸੀ, ਦੋ ਅਸੀਂ ਮਤਲਬ ਮਤਲਬ ਵੀ ਸਿਸਟਰ ਜਦੋਂ ਸਰਦੀ ਸੀ ਉਦੋਂ ਮੈਂ ਕਿਹਾ ਚਲੋ ਵੀ ਛੁੱਟੀ 'ਤੇ ਪੈਰੋਲ 'ਤੇ ਜਿਹਨਾਂ ਨੂੰ ਮਤਲਬ ਟਾਟਾ ਵੀ ਹੁੰਦੀ ਆ ਵੀ ਪੈਰੋਲ ਮਿਲ ਜਾਂਦੀ ਸੀ, ਘਰ ਆ ਜਾਂਦੇ ਆ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ।
ਪੈਰੋਲ 'ਤੇ ਮਤਲਬ ਕਾਫੀ ਖਰਚਾ ਲਾਇਆ, ਭੱਜ ਦੌੜ ਕੀਤੀ, ਪਰ ਨਹੀਂ ਉਹਨਾਂ ਨੇ ਮਤਲਬ ਸਰਕਾਰ ਨੇ ਮਤਲਬ ਕਹਿ ਦਿੰਦੀ, ਲੈਟਰ ਭੇਜ ਲਿਖ ਕੇ ਭੇਜ ਦਿੰਦੀ ਵੀ ਨਹੀਂ, ਅਸੀਂ ਇਹਨਾਂ ਨੂੰ ਛੁੱਟੀ ਵੀ ਨਹੀਂ ਦੇ ਸਕਦੇ, ਇਹਨਾਂ 'ਤੇ ਦੋਸ਼ ਧਰੋਹ ਲੱਗਾ ਵਾ ਅਤੇ ਅਸੀਂ ਇੱਕ ਦਿਨ ਵਾਸਤੇ ਬਾਹਰ ਨਹੀਂ ਇਹਨਾਂ ਨੂੰ ਕੱਢ ਸਕਦੇ।
ਅੱਛਾ ਅੱਛਾ। ਠੀਕ ਹੈ ਵੀਰ ਜੀ।
ਇੰਨੇ ਸਮੇਂ ਦੇ ਵਿੱਚ ਇਹਨਾਂ ਨੂੰ ਛੁੱਟੀ ਵੀ ਨਹੀਂ ਮਿਲੀ, ਜੇਲ੍ਹ 'ਚੋਂ ਬਾਹਰ ਨਹੀਂ ਆ ਸਕਦੇ, ਲਗਾਤਾਰ ਅੰਦਰ ਹੀ ਰਹੇ।
ਲਗਾਤਾਰ ਅੰਦਰ ਹੀ ਰਹੇ ਨੇ।
ਹਾਂਜੀ।
ਹੁਣ ਇਹ ਕਾਰਵਾਈ ਕਿੱਥੋਂ ਤੱਕ ਪਹੁੰਚੀ ਹੈ ਲਾਸਟ?
ਹੁਣ ਕਾਰਵਾਈ ਇਸ ਤਰ੍ਹਾਂ ਵੀ ਹੁਣ ਥੋੜ੍ਹਾ ਜਿਹਾ ਸਾਨੂੰ ਮਤਲਬ ਹੋਇਆ ਵੀ ਜਿਸ ਤਰ੍ਹਾਂ ਇਹ ਯੂਪੀ ਯੂਪੀ ਸਰਕਾਰ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਚੌਦਾਂ ਸਾਲ ਤੋਂ ਜਦੋਂ ਉੱਪਰ ਜਦੋਂ ਕੈਦ ਜਿੰਨਾ ਕੈਦ ਕੱਟ ਲੈਂਦੇ, ਸਜ਼ਾ ਕੱਟ ਲੈਂਦੇ ਆ, ਇਹ ਬਾਅਦ 'ਚ ਆਪਣੇ ਯੂਪੀ ਸਰਕਾਰ ਜਿਹੜਾ ਵਾ, ਸੈਂਟਰ ਸਰਕਾਰ ਆ, ਇਹਨਾਂ ਨੂੰ ਰਿਹਾ ਕਰ ਸਕਦੀ ਸਿੰਘਾਂ ਨੂੰ।
ਸੈਂਟਰ ਵੱਲੋਂ। ਠੀਕ ਹੈ। ਠੀਕ ਹੈ।
ਹਾਂਜੀ। ਅਤੇ ਇਹ ਸਾਨੂੰ ਕਿਸੇ ਜੱਜ ਨੇ ਸਲਾਹ ਦਿੱਤੀ ਸੀ ਵੀ ਤੁਸੀਂ ਅੰਦਰੋਂ ਜਿਹੜਾ ਮਤਲਬ ਆਪਣੇ ਫਾਦਰ ਤੋਂ ਅੰਦਰੋਂ ਐਪਲੀਕੇਸ਼ਨ ਲਵਾ ਕੇ ਜਿਸ ਤਰ੍ਹਾਂ ਜੇਲਰ ਆ ਵੀ ਇਹਦੇ ਚਾਲ ਚੱਲਣ ਅੰਦਰਲਾ ਸਭ ਨੇ ਕੋਈ ਮਤਲਬ ਖੁਰਾਬਾਤ ਨਹੀਂ ਅੰਦਰ ਕੀਤਾ ਹੈਗਾ, ਇਹਦੀ ਇੰਨੀ ਉਮਰ ਹੋ ਗਈ ਆ, ਇੰਨਾ ਚਿਰ ਨੂੰ ਮਤਲਬ ਇਹਨੇ ਸਜ਼ਾ ਕੱਟ ਲਈ ਆ।
ਹੂੰ ਹੂੰ। ਠੀਕ ਹੈ ਵੀਰ ਜੀ।
ਹਾਂਜੀ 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 ਜੇਲ੍ਹ ਵੱਲੋਂ।
ਮਤਲਬ ਜੇਲ੍ਹ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ ਹੈ ਕਿ ਇਹਨਾਂ।
ਉਸ ਤੋਂ ਬਾਅਦ ਇਹ ਚਲੇ ਜਾਂਦਾ ਵਾ ਡੀ ਐਮ ਵਗੈਰਾ, ਸਾਡੇ ਹਲਕੇ ਦਾ ਜਿਹੜਾ ਡੀ ਐਮ, ਥਾਣੇ ਦਾ, ਸਾਡੇ ਪਿੰਡ ਦੀ ਮਤਲਬ ਵੀ ਸਾਰੀ ਜਿਹੜੀ ਇਨਕੁਆਰੀ ਮਤਲਬ ਹੋ ਕੇ ਸਾਰੀ ਪਾਸ ਹੋ ਕੇ ਮਤਲਬ ਚਲੇ ਗਈ ਸਰਕਾਰ।
ਠੀਕ ਠੀਕ ਹੈ। ਠੀਕ ਹੈ। ਹੂੰ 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 ਹੂੰ।
ਫਿਰ ਬੋਰਡ ਸਰਕਾਰ ਨੇ ਬੋਰਡ ਬਹਿੰਦਾ ਇਹਨਾਂ ਦਾ ਇੱਕ ਬੋਰਡ ਨੇ ਪਾਸ ਕਰ ਦਿੱਤਾ ਉਹਨੂੰ, ਸਰਕਾਰ ਨੇ ਪਾਸ ਕਰ ਦਿੱਤਾ।
ਠੀਕ ਹੈ। ਠੀਕ ਹੈ ਵੀਰ। ਠੀਕ ਹੈ।
ਉਸ ਤੋਂ ਉਪਰੰਤ ਬਾਅਦ 'ਚ ਫਿਰ ਆਪਣੇ ਚਲੇ ਜਾਂਦੀ ਗਵਰਨਰ, ਰਾਜਪਾਲ ਜਿਹੜਾ ਹੁੰਦਾ, ਜਿਹਨੂੰ ਮਤਲਬ ਰਾਜਪਾਲ ਗਵਰਨਰ ਐਂਡ 'ਤੇ ਜਾ ਕੇ ਜਿਹਨਾਂ ਮਤਲਬ ਆਰਡਰ ਕਰਦਾ ਹੁੰਦਾ ਜੇਲ੍ਹਾਂ ਨੂੰ।
ਠੀਕ ਠੀਕ ਹੈ। ਹਾਂਜੀ।
ਅਤੇ ਜਦੋਂ ਉਹਨਾਂ ਕੋਲ ਗਈ ਸੀਗੀ ਅਤੇ ਉਹਨਾਂ ਨੇ ਫਿਰ ਉਹ ਦੇਖ ਕੇ ਉਹਨਾਂ ਕਿਹਾ ਵੀ ਅਸੀਂ ਦਿੱਲੀ ਸੈਂਟਰ ਸਰਕਾਰ ਉਹਦੀ ਅਸੀਂ ਮਤਲਬ ਇਹਦੇ ਵਿੱਚ ਸਹਿਮਤੀ ਲੈਣੀ ਆ, ਵੀ ਜੇ ਉਹ ਸਹਿਮਤੀ ਦੇਊਗੀ ਫਿਰ ਅਸੀਂ ਰਿਹਾ ਕਰਨਾ ਸਿੰਘ ਨੂੰ।
ਹਾਂਜੀ। ਠੀਕ ਹੈ।
ਉਸ ਤੋਂ ਜਦੋਂ ਉਹਨਾਂ ਕੋਲ ਲੈਟਰ ਪਹੁੰਚਿਆ ਅਤੇ ਆਪਣੇ ਦਿੱਲੀ ਸਰਕਾਰ ਨੇ ਕਿਹਾ ਕਿ ਆਪਣਾ ਜਿਨ੍ਹਾਂ ਪਰਿਵਾਰਾਂ ਦੇ ਮਰਡਰ ਹੋਏ, ਜਿਹੜੇ ਪਰਿਵਾਰ ਜਿਹੜੇ ਵਿਰੋਧ ਪਾਰਟੀ ਆ, ਉਹਨਾਂ ਦੀ ਸਹਿਮਤੀ ਲਈ ਜਾਵੇ।
ਹੂੰ। ਠੀਕ ਹੈ।
ਯੂਪੀ ਸਰਕਾਰ ਨੂੰ ਕਿਹਾ ਉਹਨਾਂ ਨੇ, ਦਿੱਲੀ ਸਰਕਾਰ ਨੇ।
ਜਿਹੜੀ
ਹੁਣ ਜਦੋਂ ਦਿੱਲੀ ਸਰਕਾਰ ਨੇ ਯੂਪੀ ਸਰਕਾਰ ਨੂੰ ਕਿਹਾ ਤੇ ਇਹਨਾਂ ਨੇ ਫਿਰ ਆਪਣਾ ਮੈਨੂੰ ਕਾਲ ਕੀਤੀ ਵੀ ਇਸ ਤਰ੍ਹਾਂ ਉਹਨਾਂ ਲੈਟਰ ਸਾਡੇ ਕੋਲ ਭੇਜਤਾ ਵਾ ਵੀ ਜਿਹਨਾਂ ਦੇ ਪਰਿਵਾਰ ਮਰਡਰ ਹੋਏ ਆ ਅਤੇ ਉਹਨਾਂ ਦੀ ਸਹਿਮਤੀ ਲਈ ਜਾਵੇ।
ਹੂੰ ਹੂੰ। ਠੀਕ ਹੈ।
ਹਾਂਜੀ, ਉਹਨਾਂ ਦੀ ਸਹਿਮਤੀ ਵੀ ਹੁਣ ਮਤਲਬ ਪਹੁੰਚ ਗਈ ਆ, ਮਿਲ ਚੁੱਕੀ ਹੈ ਜੀ।
ਮਿਲ ਚੁੱਕੀ ਹੈ। ਜਿਹੜੇ ਆਪੋਜੀਸ਼ਨ ਵਾਲੇ ਨੇ, ਜਿਨ੍ਹਾਂ ਨੇ ਕੇਸ ਦਰਜ ਕਰਾਇਆ, ਤੇ ਉਹਨਾਂ ਵੱਲੋਂ, ਪਰਿਵਾਰਾਂ ਵੱਲੋਂ ਉਹਨਾਂ ਦੇ ਬੇਟਿਆਂ ਨੂੰ,
ਹਾਂਜੀ, ਦਰਜ ਕਰਵਾਏ। ਹਾਂਜੀ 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 ਜਿਨ੍ਹਾਂ ਦੇ ਮਰਡਰ ਹੋਏ ਉਹਨਾਂ ਦੇ ਮਤਲਬ ਇੱਕ ਉਹਨਾਂ ਦਾ ਉਹਨਾਂ ਦਾ ਫਾਦਰ ਖਤਮ ਹੋਇਆ, ਦੂਜਾ ਆਪਣਾ ਉਹਨਾਂ ਦਾ ਭਾਈ।
ਪਰਿਵਾਰ ਬੇ ਠੀਕ ਹੈ।
ਉਹਨਾਂ ਜਿਹੜੇ ਸਿੰਘ ਹੁਣ ਇਸ ਟਾਈਮ ਪਰਿਵਾਰ ਜਿਹੜਾ ਮਤਲਬ ਵਸਦੇ ਆ, ਉਹਨਾਂ ਦੇ ਪੁੱਤਰ ਕਸ਼ਮੀਰ ਸਿੰਘ ਦੇ ਪੁੱਤਰ ਜਿਹੜੇ ਆ, ਉਹਨਾਂ ਨੇ ਆਪਣੀ ਫੋਟੋਆਂ ਨਾਲ ਲਾ ਕੇ ਮਤਲਬ ਆਪਣੇ ਇਨਕੁਆਰੀ ਆ, ਇਹ ਜਿਹੜੀ ਇਨਕੁਆਰੀ ਜਿਹੜੀ ਗਈ ਇਹਨਾਂ ਦੀ, ਇਹ ਵੀ ਇਹਨਾਂ ਦੇ ਡੀ ਐਮ ਦੇ ਥਰੂ, ਥਾਣੇ ਦੇ ਥਰੂ ਗਈ ਆ।
ਠੀਕ ਹੈ ਜੀ। ਠੀਕ ਹੈ। ਹਾਂਜੀ।
ਇਹ ਨਹੀਂ ਕੋਈ ਐਫੀਡੇਵਿਟ ਲਿਖ ਕੇ ਦੇ ਦਿੱਤਾ ਵਾ, ਇਹ ਆਪਣਾ ਥਾਣੇਦਾਰ ਆਪ ਉਹਨਾਂ ਘਰ ਜਾ ਕੇ ਬਹਿ ਕੇ ਲਿਖਵਾ ਕੇ ਲਿਆਇਆ ਉਹਨਾਂ ਤੋਂ।
ਠੀਕ ਹੈ। ਠੀਕ ਹੈ। ਲਿਖਾ ਮਤਲਬ ਹੁਣ ਸੈਂਟਰ ਨੇ ਉਹ।
ਹਾਂਜੀ। ਇਹ ਜਿਹੜੀ ਹੁਣ ਜਿਹੜੀ ਆਪਣੇ ਇਹ ਜਿਹੜੀ ਹੁਣ ਆਪਣੇ ਸਹਿਮਤੀ ਜਿਹੜੀ, ਇਹ ਵੀ ਆਪਣੇ ਹੁਣ ਸ਼ਾਸਨ 'ਤੇ ਪਹੁੰਚ ਗਈ ਆ।
ਠੀਕ ਹੈ।
ਹਾਂਜੀ, ਲਖਨਊ ਆਪਣੇ ਸਰਕਾਰ ਯੂਪੀ ਸਰਕਾਰ ਸ਼ਾਸਨ ਦੇ ਆਪਣੇ ਇਹ ਸਹਿਮਤੀ ਵੀ ਪਹੁੰਚ ਗਈ ਆ।
ਮਤਲਬ ਯੂਪੀ ਜਿਹੜੀ ਸਰਕਾਰ ਹੈ। ਠੀਕ ਹੈ।
ਬਾਕੀ ਜਿਹੜੀ ਫਾਈਲ ਜਿਹੜੀ ਇਹ ਹੁੰਦਾ ਵਾ ਈ ਫਾਰਮ, ਇਹਦਾ ਕਰਕੇ ਇਹ ਬੋਲਦੇ ਆ, ਉਹ ਵੀ ਆਪਣੇ ਕੋਲ ਪਾਸ ਹੋ ਗਿਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਸਹਿਮਤੀ ਉਹਨਾਂ ਮੰਗੀ, ਸਹਿਮਤੀ ਵੀ ਪਹੁੰਚ ਗਈ ਆ।
ਠੀਕ ਹੈ।
ਹੁਣ ਆਪਣੇ ਸ਼ਾਸਨ ਤੇ ਚਲੇ ਗਈ ਲਖਨਊ।
ਮਤਲਬ ਰਾਜਪਾਲ ਕੋਲੋਂ ਜਾਣੀ ਬਾਕੀ ਹੈ।
ਹਾਂ, ਉੱਤਰ ਪ੍ਰਦੇਸ਼ ਆਪਣਾ ਪ੍ਰਦੇਸ਼ ਲਖਨਊ ਸ਼ਾਸਨ ਤੇ ਉੱਥੇ ਪਹੁੰਚ ਗਈ ਆ ਹੁਣ ਆਪਣੀ ਫਾਈਲ।
ਠੀਕ ਹੈ। ਠੀਕ ਹੈ। ਹੁਣ ਇਹ ਰਾਜਪਾਲ ਕੋਲ ਜਾਣੀ ਬਾਕੀ ਹੈ, ਲਾਸਟ ਮੂਮੈਂਟ ਤੇ ਹੈ।
ਹਾਂਜੀ, ਹੁਣ ਬਾਕੀ ਰਾਜ, ਹਾਂਜੀ, ਉਹਨਾਂ ਕੋਲ ਜਾਣੀ। ਹੋ ਸਕਦਾ ਵੀ ਇਹ ਆਪਣੇ ਦਿੱਲੀ ਸਰਕਾਰ ਨੂੰ ਫੇਰ ਭੇਜ ਦੇਣ ਵੀ ਉਹਨਾਂ ਦੀ ਸਹਿਮਤੀ ਆ ਗਈ ਆ ਉੱਥੇ, ਹੋ ਸਕਦਾ ਭੇਜ ਦੇਣ।
ਠੀਕ ਹੈ।
ਅੱਗੋਂ ਉਹਨਾਂ ਨੇ ਵੇਖੋ ਹੁਣ ਕੀ ਕਰਦੇ ਆ।
ਠੀਕ ਹੈ ਵੀਰ ਜੀ।
ਹਾਂਜੀ
ਇੱਕ ਵੀਰ ਜੀ ਥੋੜ੍ਹਾ ਦੱਸਿਓ ਕਿ ਜਿਵੇਂ ਤੁਸੀਂ ਲਗਾਤਾਰ ਕਾਰਵਾਈ ਕਰ ਰਹੇ ਹੋ, ਇਹਦੇ ਵਿੱਚ ਤੁਹਾਨੂੰ ਕੌਮੀ ਪੱਖੋਂ ਜਿਹੜੇ ਸਾਡੇ ਇੱਥੇ ਪੰਜਾਬ ਦੇ ਵਾਸੀ ਨੇ ਜਾਂ ਇੰਡੀਆ 'ਚ ਵੀਰ ਬੈਠੇ ਨੇ, ਸੰਗਤਾਂ ਨੇ ਜਾਂ ਵਿਦੇਸ਼ਾਂ 'ਚ ਨੇ, ਉਹਨਾਂ ਵੱਲੋਂ ਤੁਹਾਨੂੰ ਕੋਈ ਇਸ ਵਿੱਚ ਕਰਦਿਆਂ, ਕਾਰਵਾਈ ਕਰਦਿਆਂ ਕੋਈ ਮਦਦ ਮਿਲੀ ਹੋਵੇ ਕਿ ਜਿਵੇਂ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਹੈ ਕਿ ਤੁਸੀਂ ਡਟੇ ਰਹੋ, ਪਰਿਵਾਰਾਂ ਨੂੰ ਉਹਨਾਂ ਨੇ ਕਿਸੇ ਪੱਖੋਂ ਮਦਦ ਤੁਹਾਡੀ ਨਾਲ ਕੀਤੀ ਹੋਵੇ?
ਹਾਂਜੀ। ਹਾਂਜੀ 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 ਉਹ ਵੇਖੋ ਇਸ ਤਰ੍ਹਾਂ ਦਾ ਵੀਰ ਜੀ ਵੀ ਆਪਣਾ ਪਹਿਲਾਂ ਸਭ ਤੋਂ ਵੱਧ ਧੰਨਵਾਦ ਕਰਦਾ ਵਾਂ ਆਪਣੇ ਜੀ ਕੇ ਮਨਜੀਤ ਸਿੰਘ ਦਿੱਲੀ ਕਮੇਟੀ ਦਾ ਅਤੇ ਪਰਮਜੀਤ ਰਾਣਾ ਸਿੰਘ ਉਹਨਾਂ ਦਾ ਬਹੁਤ ਧੰਨਵਾਦ ਉਹਨਾਂ ਦਾ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੇ ਸਾਨੂੰ ਲੱਖ ਰੁਪਈਆ ਜਿਹੜੀ ਮਦਦ ਉਦੋਂ ਕੀਤੀ, ਸਾਡੇ ਮਦਰ ਸਾਡੇ ਨਾਲ ਗਏ ਸੀਗੇ, ਲੱਖ ਦੀ ਮਦਦ ਉਹਨਾਂ ਦਿੱਤੀ ਉਦੋਂ।
ਠੀਕ ਹੈ।
ਉਸ ਤੋਂ ਬਾਅਦ ਜੋ ਉਹਨਾਂ ਨੇ ਸਾਨੂੰ ਦੱਸਿਆ ਵੀ ਲੱਖ ਰੁਪਈਆ ਤੁਹਾਡਾ ਇਸ ਤਰ੍ਹਾਂ ਬਾਬਾ ਹਰਨਾਮ ਸਿੰਘ ਜੀ ਧੁੰਮਾ ਅਤੇ ਆਪਣੇ ਸਿੰਘ ਸਾਹਿਬ ਰੋਡੇ,
ਹਾਂਜੀ। ਅੱਛਾ, ਜਿਹੜੇ ਠੀਕ ਹੈ।
ਹਾਂਜੀ, ਸਿੰਘ ਸਾਹਿਬ ਰੋਡੇ, ਵੀ ਲੱਖ ਰੁਪਇਆ ਤੁਹਾਡਾ ਉਹਨਾਂ ਕੋਲ ਆ, ਉਹਨਾਂ ਕੋਲ ਤੁਸੀਂ ਜਾ ਕੇ ਲੈ ਲਿਓ।
ਹਾਂਜੀ।
ਉਹਨਾਂ ਗੱਲ ਵੀ ਕਰਾਈ ਸੀ ਮੇਰੀ।
ਠੀਕ ਹੈ।
ਮੈਂ ਕਿਹਾ ਚਲੋ ਠੀਕ, ਬਹੁਤ ਧੰਨਵਾਦ, ਸ਼ੁਕਰੀਆ ਉਹਨਾਂ ਦਾ ਜਿਨ੍ਹਾਂ ਨੇ ਇੰਨੀ ਸਾਨੂੰ ਮਦਦ ਦਿੱਤੀ ਆ, ਅਜੇ ਵੀ ਧੰਨਵਾਦ ਕਰਦੇ ਹਾਂ।
ਠੀਕ ਹੈ। ਠੀਕ ਹੈ।
ਅਤੇ ਉਸ ਤਰ੍ਹਾਂ ਹੀ ਮਤਲਬ ਮੈਂ ਇਹ ਕਹਿਣਾ ਚਾਹੂੰਗਾ ਜਿਹੜੇ ਬਾਹਰ ਸਿੰਘ ਰਹਿੰਦੇ ਆ, ਜਿਹੜੇ ਸਾਡੀ ਮਦਦ ਕਰਦੇ ਆ, ਹਾਂਜੀ, ਵੀ ਜੇ ਕਿਸੇ ਨੇ ਵੀ ਮੰਨ ਲਓ ਮਤਦਾਨ ਕਿਸੇ ਨੇ ਕਰਨਾ ਵੀ ਆ, ਚਾਹੇ ਕੋਈ ਵੀ ਕਿਤੇ ਜਾਣਕਾਰੀ ਜਿਸ ਤਰ੍ਹਾਂ ਮੰਨ ਲਓ ਲੈਣੀ ਹੋਵੇ, ਉਹ ਮਤਲਬ ਜਿਹੜੇ ਇਸ ਤਰ੍ਹਾਂ ਸਿੰਘਾਂ ਦੇ ਪਰਿਵਾਰ ਆ ਸਿੰਘਾਂ ਦੇ, ਹਾਂਜੀ, ਹੋਰ ਵੀ ਜਿਹੜੇ ਸਿੰਘ ਆ ਜਿਨ੍ਹਾਂ ਦੀ ਮਦਦ ਕਰਦੇ ਆ, ਇਹਨਾਂ ਨੇ ਮਤਲਬ ਸਿੱਧੀ ਮਤਲਬ ਜਾ ਆਪ ਆ ਕੇ ਆਪਣਾ ਮਦਦ ਕਰਨ ਵੀ ਜਿਹੜੇ ਹੋਰ ਸਿੰਘ ਜਿਹੜੇ ਇਹਨਾਂ ਸਿੰਘਾਂ ਦੇ ਨਾਂ 'ਤੇ ਫਾਇਦਾ ਉਠਾ ਰਹੇ ਨੇ ਅੱਜ।
ਹਾਂਜੀ। ਹੂੰ ਹੂੰ। ਬਾਕੀ ਸਿੰਘ ਵੀ ਜਿਹੜੇ ਹੈਗੇ ਨੇ। ਹਾਂਜੀ। ਬਿਲਕੁਲ। ਜਿਹੜੀਆਂ ਸੰਸਥਾਵਾਂ ਜਾਂ ਜਿਹੜੇ ਵੀਰ ਜਾਂ ਕੋਈ ਬੰਦੇ ਬੈਠੇ ਨੇ।
ਹਾਂਜੀ ਹਾਂਜੀ, ਕਿਉਂਕਿ ਮੈਨੂੰ ਦੁੱਖ ਇਸ ਗੱਲ ਦਾ ਤਾਂ ਆ ਵੀ ਮੈਨੂੰ ਮੈਸੇਜ ਆਉਂਦੇ ਆ ਵੀ ਤੁਹਾਨੂੰ ਅਸੀਂ ਮਦਦ ਦਿੰਦੇ ਹਾਂ, ਤੁਸੀਂ ਫਲਾਣੇ ਕੋਲ ਜਾਂਦੇ ਤਾਂ ਅਸੀਂ ਇੰਨੀ ਮਦਦ ਦਿੱਤੀ, ਅਸੀਂ ਪੰਜ ਲੱਖ ਦਾ ਦਿੱਤਾ ਵਾ।
ਠੀਕ ਹੈ, ਠੀਕ ਹੈ।
ਤੇ ਪਰ ਮੈਂ ਇਹ ਜਾਣਨਾ ਚਾਹੁੰਦਾ ਵਾਂ ਵੀ ਪੰਜ ਲੱਖ ਜਿਹੜਾ ਹੁਣ ਸਾਡੇ ਨਾਂ 'ਤੇ ਮੰਨ ਲਓ ਦਿੱਤਾ ਵਾ, ਦਾਅਵਾ ਕੀਤਾ ਜਾ ਰਿਹਾ ਵਾ, ਮੈਨੂੰ ਮੈਸੇਜ ਆਉਂਦੇ ਆ ਪੰਜ ਲੱਖ ਰੁਪਈਆ ਅਸੀਂ ਉਹ ਪਰਿਵਾਰ ਵਰਿਆਮ ਸਿੰਘ ਦੇ ਪਰਿਵਾਰ ਨੂੰ ਦਿੱਤਾ ਵਾ।
ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਦਿੱਤਾ। ਹਾਂਜੀ ਹਾਂਜੀ।
ਉਹ ਕਿਹੜੇ ਸਿੰਘ ਨੂੰ ਦਿੱਤਾ ਵਾ, ਉਹ ਕਿਹਨੂੰ ਦਿੱਤਾ ਵਾ, ਉਹਦੀ ਵੀ ਉਹਦੀ ਵੀ ਅਸੀਂ ਉਹਦੀ ਵੀ ਅਸੀਂ ਜਾਣਕਾਰੀ ਲੈਣੀ ਚਾਹੁੰਦੇ ਹਾਂ।
ਉਹ ਤੁਹਾਡੇ ਤੱਕ ਨਹੀਂ ਪਹੁੰਚਦਾ, ਤੁਹਾਡੇ ਕੋਲ ਨਹੀਂ ਪਹੁੰਚਿਆ।
ਨਹੀਂ ਪਹੁੰਚਦਾ ਕੋਈ ਵੀ ਜਿਹੜਾ ਬਾਹਰੋਂ ਕੋਈ ਸੇਵਾ ਕਰਦਾ ਵਾ, ਸਾਡੇ ਮਤਲਬ ਭੇਜਦਾ ਵਾ, ਸਾਡੇ ਕੋਲ ਨਹੀਂ ਪਹੁੰਚਦਾ।
ਠੀਕ ਹੈ। ਹਾਂਜੀ
ਹਾਂਜੀ, ਉਹਦਾ ਅਸੀਂ ਜਾਣਕਾਰੀ ਲਵਾਂਗੇ ਵੀ ਜੇ ਕਿਸੇ ਨੇ ਅਗਾਂਹ ਵੀ ਸਾਡੇ ਤੋਂ ਕੋਈ ਜਾਣਕਾਰੀ ਲੈਣੀ, ਕੋਈ ਵੀ ਆਪਣਾ ਜੇ ਸੇਵਾ ਕਰਨੀ ਆ ਮਾਇਆ ਦੀ, ਚਾਹੇ ਉਸ ਤਰ੍ਹਾਂ ਵੀ ਉਸ ਦਾ ਮਤਲਬ ਮੈਂ ਉਹਨਾਂ ਦਾ ਬੇਟਾ ਬੋਲ ਰਿਹਾ ਵਰਿਆਮ ਸਿੰਘ ਦਾ, ਮੇਰਾ ਨਾਮ ਜਸਵਿੰਦਰ ਸਿੰਘ ਆ।
ਹਾਂਜੀ ਹਾਂਜੀ ਹਾਂਜੀ। ਤੁਹਾਡਾ ਫੋਨ ਨੰਬਰ ਵੀਰ ਜੀ ਹੋਵੇ, ਮੈਂ ਚਾਹਾਂਗਾ ਕਿ ਜਿਹੜੇ ਵੀ ਸਿੱਖ ਸੰਗਤ ਜਿਹੜੇ ਛੇ ਸੱਤ ਵੀਰਾਂ ਦੀ ਲਿਸਟ ਬਣੀ ਹੈ ਜਿਨ੍ਹਾਂ ਨੂੰ ਰਿਹਾਈ ਦੀ ਮੰਗ ਕੌਮ ਕਰ ਰਹੀ ਹੈ, ਤੇ ਉਹਦੇ ਵਾਸਤੇ ਜੇ ਕਿਸੇ ਨੇ ਕੋਈ ਹੋਰ ਜਾਣਕਾਰੀ ਲੈਣੀ ਹੈ, ਕੇਸ ਕਦੋਂ ਦਾ ਚੱਲ ਰਿਹਾ, ਕਿੱਦਾਂ ਹੈ, ਪਰਿਵਾਰ ਤੋਂ ਪੁੱਛਿਆ ਜਾ ਸਕਦਾ ਜਿਹੜੇ ਹੰਢਾ ਰਹੇ ਨੇ।
ਹਾਂਜੀ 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 ਹਾਂਜੀ
ਤੇ ਮੈਂ ਸੰਗਤ ਨੂੰ ਸਿੱਧੀ ਸਿੱਧੀ ਅਪੀਲ ਇਹ ਬੇਨਤੀ ਕਰਨਾ ਚਾਹਾਂਗਾ ਕਿ ਭਾਈ ਵਰਿਆਮ ਸਿੰਘ ਜੀ ਜਿਹੜੇ ਤਕਰੀਬਨ ਚੌਵੀ ਸਾਲ ਤੋਂ ਜੇਲ੍ਹ 'ਚ ਨੇ, ਨੱਬੇ ਸਾਲ ਉਹਨਾਂ ਦੀ ਅੱਸੀ ਸਾਲ ਉਮਰ ਹੋ ਚੁੱਕੀ ਹੈ, ਉਹਨਾਂ ਦੇ ਬੇਟੇ ਨੇ।
ਹਾਂਜੀ ਹਾਂਜੀ ਕਰ ਦਿੰਦੇ। ਹਾਂਜੀ
ਸੋ ਅਖੀਰ 'ਚ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਸਾਰਾ ਇਹ ਮਸਲਾ ਸੁਣਿਆ ਹੈ, ਜਿਨ੍ਹਾਂ ਸਿੰਘਾਂ ਦੀ ਰਿਹਾਈ ਵਾਸਤੇ ਪਰਿਵਾਰ ਲਗਾਤਾਰ ਆਪਣੀਆਂ ਜੁੱਤੀਆਂ ਘਸਾਉਂਦਾ ਰਿਹਾ ਸੜਕਾਂ ਤੇ ਤੁਰ ਤੁਰ ਕੇ, ਤੇ ਉਹਨਾਂ ਨੂੰ ਮਾਇਕ ਤੌਰ ਤੇ ਵੀ ਘਰੋਂ ਇਹ ਆਪ ਖਰਚਾ ਕਰਨਾ ਪਿਆ, ਆਪ ਉਹਨਾਂ ਨੇ ਆਪਣੇ ਬੱਚੇ ਵੱਡੇ ਭੈਣ ਭਰਾਵਾਂ ਨੂੰ ਵਿਆਹਿਆ, ਤੇ ਬਜ਼ੁਰਗ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਨੇ।
ਹਾਂਜੀ ਹਾਂਜੀ ਹਾਂਜੀ
ਤੇ ਸੋ ਬੇਨਤੀ ਸੰਗਤ ਨੂੰ, ਜਿਨ੍ਹਾਂ ਨੂੰ ਇਹਨਾਂ ਰਿਹਾਈ ਵਾਲੇ ਸਿੰਘਾਂ ਦੇ ਬਾਰੇ ਕੁਝ ਜਾਣਨਾ ਹੋਵੇ ਤੇ ਸਿੱਧਾ ਪਰਿਵਾਰਾਂ ਨਾਲ ਸੰਬੰਧ ਰੱਖੋ, ਉਹਨਾਂ ਦੇ ਫੋਨ ਨੰਬਰ ਲੈ ਕੇ ਗੱਲ ਕਰੋ ਕਿ ਤੁਹਾਨੂੰ ਹੋਰ ਕੀ ਪ੍ਰੋਬਲਮ ਨੇ ਜਾਂ ਕਿੰਨਾ ਸਮਾਂ ਲੱਗਣਾ ਹੈ ਜਾਂ ਸਾਡੀ ਕੀ ਕੁਝ ਮਦਦ ਹੋ ਸਕਦੀ ਹੈ। ਤੇ ਜਿਵੇਂ ਸਰਦਾਰ ਵਰਿਆਮ ਸਿੰਘ ਜੀ ਦੇ ਇਹ ਬਰਖੁਦਾਰ ਨੇ, ਇਹਨਾਂ ਦਾ ਆਪ ਜੀ ਦਾ ਫੋਨ ਨੰਬਰ ਵੀਰ ਜੀ, ਜਿਹੜਾ ਸੰਗਤ ਸੰਬੰਧ ਕਰਨਾ ਚਾਹਵੇ, ਸੰਪਰਕ ਕੁਝ ਪੁੱਛਣਾ ਚਾਹਵੇ, ਤੇ ਇਸ ਨੰਬਰ ਤੇ ਆਪ ਸੰਪਰਕ ਸਿੱਧਾ ਪਰਿਵਾਰ ਨਾਲ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ ਫੋਨ ਨੰਬਰ ਮੇਰਾ ਛਿਆਨਵੇਂ ਪੰਜ ਸੌ ਅਠੱਤੀ ਉਨਾਸੀ ਪੰਜ ਸੌ ਬਾਹਠ, ਪੰਜ ਅਠੱਤੀ ਉਨਾਸੀ ਪੰਜ ਸੌ ਬਾਹਠ।
ਛਿਆਨਵੇਂ ਪੰਜ ਸੌ ਅਠੱਤੀ ਉਨਾਸੀ ਪੰਜ ਸੌ ਬਾਹਠ।
ਹਾਂਜੀ।
ਠੀਕ ਹੈ ਜੀ, ਇਸ ਨੰਬਰ ਤੇ ਜਿੰਨੇ ਵੀ ਸੰਗਤ ਨੇ ਪੁੱਛਣਾ ਹੋਵੇ ਸਿੱਧਾ ਸੰਪਰਕ ਕੀਤਾ ਜਾ ਸਕਦਾ ਹੈ। ਤੇ ਸਮੂਹ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਵੀ ਇਸ ਲਹਿਰ ਦੇ ਵਿੱਚ ਯੋਗਦਾਨ ਪਾਇਆ। ਬੱਚੇ ਬੱਚੇ ਤੋਂ ਬਜ਼ੁਰਗ, ਠੰਡਾਂ ਦੇ ਵਿੱਚ ਐਨ ਆਰ ਆਈ ਵੀਰ ਜਿਹੜੇ ਸਨੋ ਵਿੱਚ ਵੀ ਉਹਨਾਂ ਨੇ ਸਰਕਾਰਾਂ ਤੱਕ ਇਹ ਆਵਾਜ਼ ਪਹੁੰਚਾਈ ਹੈ ਕਿ ਹਿੰਦੁਸਤਾਨ ਦੀ, ਇਸ ਭਾਰਤ ਦੀ ਧਰਤੀ ਤੇ ਜਿਹੜਾ ਸਿੱਖਾਂ ਨਾਲ ਤਸ਼ੱਦਦ ਹੋ ਰਿਹਾ ਹੈ, ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣੇ ਨੇ, ਹੋਰ ਕਿਸੇ ਲਈ ਕੋਈ ਕਾਨੂੰਨ ਨਜ਼ਰ ਨਹੀਂ ਆਉਂਦਾ। ਇੱਥੇ ਕੋਈ ਕਰਪਸ਼ਨ ਕਰੇ, ਕੋਈ ਜਿਤਨਾ ਮਰਜ਼ੀ ਕੋਈ ਘਪਲਾ ਕਰੇ, ਉਹਨਾਂ ਦੀ ਵੀ ਰਿਹਾਈਆਂ ਹੁੰਦੀਆਂ ਨੇ, ਉਹਨਾਂ ਵਾਸਤੇ ਵੀ ਸੀ ਬੀ ਆਈ ਜਿਹੜੀ ਹੈ ਉਹ ਕਲੀਨ ਚਿੱਟ ਦੇ ਦਿੰਦੀ ਹੈ। ਪਰ ਜਿਨ੍ਹਾਂ ਨੇ ਕੁਝ ਬਹੁਤਾ ਨਹੀਂ ਐਸਾ ਕੁਝ ਕੀਤਾ ਹੁੰਦਾ, ਉਹ ਸਿਰਫ ਇਹਨਾਂ ਨੂੰ ਸਿੱਖ ਨਜ਼ਰ ਆਉਂਦੇ ਨੇ, ਜਿਨ੍ਹਾਂ ਦੀਆਂ ਉਮਰਾਂ ਜੇਲ੍ਹਾਂ ਦੇ ਵਿੱਚ ਲੰਘ ਚੁੱਕੀਆਂ ਨੇ, ਉਹਨਾਂ ਦਾ ਸਮਾਂ ਲੰਘ ਚੁੱਕਾ, ਪੀਰੀਅਡ ਲੰਘ ਚੁੱਕਾ, ਪਰ ਫਿਰ ਵੀ ਉਹਨਾਂ ਨੂੰ ਅਜੇ ਛੱਡਣ ਨਹੀਂ ਰਹੇ। ਤੇ ਸੋ ਸੰਗਤ ਦਾ ਅਖੀਰ ਵਿੱਚ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।